Yeah. <laughs> ਨਾਮ ਸਾਜਦ ਸਾਜਦਾ ਜੀ ਕਿੱਥੋਂ ਆਇਓ ਜੀ ਮੈਂ ਮਲੇਰ ਕੋਟਲੇ ਤੋਂ ਕੀ ਹੋਇਆ ਕੀ ਹੈ ਮੇਰੇ ਬੇਟੇ ਨੂੰ ਪਹਿਲਾਂ ਵੀ ਇਹਨਾਂ ਨੇ ਬਹੁਤ ਬਲਾਕ ਬੜੇ ਕੁੱਟੇ ਉਹਦੇ ਕੰਮ ਕਰਦੇ ਮੇਰੀ ਸੁਣਵਾਈ ਕੋਈ ਨਹੀਂ ਕੀਤੀ ਸੀ ਕਿਸੇ ਨੇ ਅੱਜ ਫੇਰ ਕਹਿੰਦੇ ਨੇ ਤੇਰਾ ਮੁੰਡਾ ਸੀਰੀਅਸ ਕੀ ਨਾਮ ਕੀ ਨਾਮ ਹੈ ਮੁੰਡੇ ਦਾ ਸਹਿਵਾਜ ਕਿੱਥੇ ਹੈ ਜੀ ਹੁਣ ਉਹ ਉਹ ਕਿੱਥੇ ਹੈ ਹੁਣ ਹੁਣ ਕਹਿੰਦੇ ਕਹਿੰਦੇ ਪਟਿਆਲੇ ਲੈ ਕੇ ਗਏ ਨੇ ਉਹਨੂੰ ਰੈਪਸ ਕਰਤਾ ਮੈਨੂੰ ਕਿਸੇ ਨੇ ਫੋਨ ਨਹੀਂ ਕਰਿਆ ਡਿਲੀਗੇਸ਼ਨ ਦੇ ਅੰਦਰ ਜੀ ਮੈਨੂੰ ਕੋਈ ਫੋਨ ਨਹੀਂ ਹੁਣ ਤੋਂ ਮਾਤਾ ਰਾਤ ਤੁਹਾਡੇ ਮੁੰਡੇ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ 8 ਬੰਦਿਆਂ ਵੱਲੋਂ ਉਹ ਤਰੀ ਤੋਂ ਦੱਸੀ ਗਈ ਆ ਜਾਂ ਨਹੀਂ ਦੱਸੀ ਗਈ ਇੱਕ ਮਿੰਟੋ ਕੰਮ ਤਾਂ ਦੀ ਪਿਆਸ ਕੀ ਵੀ ਇਹੀ ਵੇਕਾ ਕਮਾਉਣ ਵਾਲਾ ਕਿ ਮੈਨੂੰ ਤਾਂ ਕੋਈ ਆਇਆ ਹੀ ਨਹੀਂ ਥੋਨੂੰ ਪਤਾ ਕਿ ਮੈਂ ਚੱਲੇ ਜੀ ਮੈਨੂੰ ਪਗਲ ਚੱਲੇ ਮਲੇਰ ਕੋਟ ਤੇ ਹੋ ਕੇ ਸੁਣਾ ਕੇ ਤੁਸੀਂ ਮੈਨੂੰ ਕੀ ਲੱਗਦਾ ਥੋਨੂੰ ਹੋਇਆ ਕੀ ਹੈਗਾ ਮੇਰੇ ਬੇਟੇ ਨੇ ਦੰਦ ਘਵਾ ਦਿੱਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕਾਦੇ ਕੇਸ ਮੇਰੇ ਕੇਸ ਅੰਦਰ ਸੀਗਾ ਬੇਟਾ ਕਾਦੇ ਕੇਸ ਬੰਦ ਸੀ ਮੁੰਡਾ ਜੀ 4 ਸਾਲ ਹੋ ਗਏ ਕਤਲ ਦੀ ਕੇਸ ਤੇ ਬੰਦ ਕਿਸੇ ਦੀ ਨਾਲ ਰੰਜਿਸ਼ ਹੈਗੀ ਸੀ ਤੁਹਾਡੇ ਮਿੰਡੀ ਦੇ ਫੋਨ ਤੇ ਗੱਲ ਹੁੰਦੀ ਹਣੀ ਕਦੇ ਹੈਗੀ ਸੀ ਕਿਸੇ ਬੇਟੇ ਨਾਲ ਕੋਈ ਗੱਲ ਦੀ ਬਾਤ ਪਹਿਲਾਂ ਵੀ ਕਦੇ ਤੁਹਾਡੇ ਮੁੰਡੇ ਨਾਲ ਕੁੱਟ ਮਾਰ ਹੋਈ ਜਾਂਦੀ ਜਿਹਨੇ ਕੀਤੀ ਸੀ ਪਹਿਲਾਂ ਮਲਾਜਮਾਂ ਨੇ ਕੁੱਟਿਆ ਤੇ ਜੀ ਪਹਿਲਾਂ ਵੀ ਮੈਂ ਲੱਕ ਪਰਚਾ ਕਰਾਇਆ ਸੀ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਹੁਣ ਤੁਸੀਂ ਮੁੰਡੇ ਨੂੰ ਮਿਲ ਕੇ ਆਏ ਹੋ ਪਟਿਆਲੇ ਨਾ ਜੀ ਮੈਂ ਤਾਂ ਮਿਲ ਕੇ ਨਹੀਂ ਮੈਂ ਤਾਂ ਹੋਰ ਆਈਆਂ ਫੈਕਟਰੀ 'ਚ ਮੈਨੂੰ ਹੁਣ ਹੀ ਪਤਾ ਲੱਗਿਆ ਮਰੋਂ ਕੱਲ ਰਾਤ ਸਤਵੇ ਦੀ ਘਟਨਾ ਹੁਣ ਤੱਕ ਤੁਹਾਨੂੰ ਕੋਈ ਫੋਨ ਆਇਆ ਕੱਲ ਰਾਤ ਸਤਵੇ ਕੋਈ ਵੀ ਨਹੀਂ ਆਇਆ ਮੈਨੂੰ ਕਿਸੇ ਨੇ ਨਹੀਂ ਦੱਸਿਆ ਕੱਲ ਜੇਲ੍ਹ ਦੇ ਵਿੱਚ ਕੁਝ ਕਈਆਂ ਦੀ ਲੜਾਈ ਹੋਈ ਸੀ ਇਹ ਕੋਈ ਗੈਂਗਵਾਰ ਨਹੀਂ ਹੈ ਇਹ ਪਹਿਲਾਂ ਆਪਸ ਦੇ ਵਿੱਚ ਸਾਰੇ ਜਿਹੜੇ ਇਕੱਠੇ ਰਹਿੰਦੇ ਹੁੰਦੇ ਸਨ ਕਿਸੇ ਗੱਲੋਂ ਇਹਨਾਂ ਦਾ ਕੁਝ ਦਿਨ ਪਹਿਲਾਂ ਤਕਰਾਰ ਹੋਇਆ ਪਹਿਲਾਂ ਮੜਾ ਮੋਟਾ ਗਲਗਲੂਚ ਹੋਇਆ ਤੇ ਕੱਲ ਇਹਨਾਂ ਨੇ ਜਿਹੜੇ ਦੋ ਬੰਦੇ ਮਾਰਤੇ ਤੇ ਦੋ ਬੰਦੇ ਜਿਹੜੇ ਬੜੇ ਸੀਰੀਅਸਲੀ ਜ਼ਖਮੀ ਨੇ ਔਰ ਜਿੰਦਰਾ ਹਸਪੀਟਲ ਐਡਮਿਟ ਨੇ ਤੇ ਜੋ ਡਾਕਟਰਸ ਤੋਂ ਰਿਪੋਰਟ ਰਹੀ ਏ ਉਹ ਆਊਟ ਆਫ ਡੇਂਜਰ ਹੈ ਸਰਕਾਰ ਦੇ ਨਾਲ ਮਾਰੇ ਨੇ ਦੀ ਰਿਪੋਰਟ ਭੇਜੀ ਨਹੀਂ ਗਈ ਸੀ ਜੀ ਮੈਨੂੰ ਕੋਈ 3 ਮਹੀਨੇ ਰਹਿੰਦੇ ਨਹੀਂ ਜਾਂ ਉੱਪਰ ਰਿਪੋਰਟ ਭੇਜੇ ਮੈਨੂੰ ਬੋਲ ਤਾਂ ਲੈ ਲੈਂਦੇ ਹੋ ਪਹਿਲਾਂ ਹਾਂਜੀ ਹਾਂਜੀ ਇਹਦੇ ਵਿੱਚ ਪਰਚਾ ਦਰਜ ਹੋ ਗਿਆ ਇਨਵੈਸਟੀਗੇਸ਼ਨ ਅਸੀਂ ਕਰਨੇ ਆ ਜੋ ਜੇਲ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਬਰੈਂਟ ਲੈ ਕੇ ਬੰਦੇ ਸਾਰੇ ਨੋਮੀਨੇਟਡ ਨੇ ਇਹਨਾਂ ਨੂੰ ਅਸੀਂ ਤਲਿਸਰ ਮਾਰਡ ਤੇ ਲੈ ਕੇ ਜਾਵਾਂਗੇ ਇਹਦੇ ਨਾਲ ਨਾਲ ਜਿਹੜੀ ਜੁਡੀਸ਼ੀਅਲ ਇਨਕੁਆਰੀ ਵੀ ਚੱਲ ਰਹੀ ਹੈ ਰਾਤੀ ਮੈਜਿਸਟਰ ਸਾਹਿਬ ਆਏ ਸੀ ਇੱਥੇ ਬੀਅਨ ਲੱਗੇ ਨੇ ਸਰਾਮਕਾ ਦੇਖ ਕੇ ਨੇ ਇਹ ਟੂਜ਼ਡ ਸਰੀ ਜਿਹੜੀ ਟ੍ਰੈਡੀਸ਼ਨਲ ਨੁਕਵਰੀਅਰ ਸੈਪਟਾਟ ਚੱਲ ਰਹੀ ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡੈਕਸ਼ਨ ਮੈਂਟ ਲੈਣੇ ਜ਼ਰੂਰੀ ਨਹੀਂ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਅਨਵਰਸਿਕੇਸ਼ਨ ਕਰ ਮਾਰਿਆ ਗਾਦੇ ਨਾਲ ਜਿਹੜੇ ਇਹਨਾਂ ਨੇ ਕੁਸ਼ਤਾਂ ਜਿਹੜੀ ਆ ਪਾਣੀ ਵਾਲੀ ਟੁੱਟੀ ਵਾਲੀ ਜਿਹੜੀ ਪਾਈਪ ਏ ਉਹ ਤੇ ਇੱਕ ਇਹਨਾਂ ਦੇ ਅੰਦਰੋਂ ਦਰਖਤ ਤੋਂ ਟਾਣਾ ਬੰਨ ਲਿਆ ਤੇ ਉਸ ਤੋਂ ਸવાય ਦੂ ਇਹਨਾਂ ਕੋਲ ਜਿਹੜੀ ਛਾਕੂ ਸੀ ਉਹਨਾਂ ਨਾਲ ਜਿਹੜਾ ਇਹ ਬੰਦਿਆਂ ਦੇ ਇਹਨਾਂ ਨੇ ਉਹਨਾਂ ਤੇ ਵਾਰ ਕੀਤੀ 10 ਬੰਦਿਆਂ ਦੇ ਐਫਆਈਆਰ ਹੋਈ ਹੈ ਇਹਨਾਂ ਦੇ ਵਿੱਚੋਂ 6 ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰੋਂ ਵੱਲੂਣੇ ਬਿਕੇ ਜਿਹੜੇ ਬਾਕੀ 4 ਨੇ ਉਹਨਾਂ ਤੇ 307 ਦੇ ਪਰਚੇ ਦਰਜ ਹੋਏ ਨੇ ਉਹ ਅਟੈਂਪਟ ਟੂ ਮਰਡਰ ਦੇ ਵਿੱਚ ਉਹਨਾਂ ਬਾਲੂ ਸਰ ਜਿਹੜੇ ਮਰ ਗਏ ਉਹ ਚਾਕੂ ਕਿਹੜੇ ਸੀ ਜੀ ਅੰਦਰ ਕਿਸ ਤਰ੍ਹਾਂ ਪਹੁੰਚੇ ਜੀ ਉਹ ਛੋਟੇ ਜਿਹੜੇ ਚਾਕੂ ਸਨ ਉਹਦੇ ਵਿੱਚ ਅਸੀਂ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਅਸੀਂ ਚੱਕਰਾਂਗੇ ਕਿ ਇਹ ਅੰਦਰ ਕਿਸ ਤਰ੍ਹਾਂ ਪਹੁੰਚੇ ਸਰ ਜਿਹੜੇ ਮਰੇ ਨਹੀਂ ਸੀ ਉਹ ਕਿਸ ਤਰ੍ਹਾਂ ਦੇ ਮਰੇ ਸੀ ਜੀ ਕਹਿੰਦੇ ਲੜਾਈ ਕਾਫੀ ਟਾਈਮ ਰੁਕੀ ਨਹੀਂ ਗਈ ਤਕਰੀਬਨ 5-7 ਮਿੰਟ 10 ਮਿੰਟ ਲੜਾਈ ਲਗਾਤਾਰ ਹੁੰਦੀ ਰਹੀ ਹੈ ਅੰਦਰ ਪੂਰੇ ਅਫਰਟਸ ਕੀਤੇ ਨੇ ਜੇਲ ਅਥਾਰਟੀ ਨੇ ਇਹਨਾਂ ਨੂੰ ਰੋਕਣ ਦੀ ਜੇਲ ਦੀ ਜਿਹੜੀ ਅੰਦਰ ਫੋਰਸ ਹੈ ਉਹ ਮੈਂ ਮੂਵੀ ਦੇਖੀ ਹੈ ਸਾਰੀ ਉਹਦੇ ਜੋ ਪੂਰੇ ਐਫਰਟਸ ਹੋਏ ਨੇ ਤੇ ਲੇਕਿਨ ਉਹਦੇ ਚ ਡਿਲੇ ਇਹ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਇੱਕ ਦੋ ਮਿੰਟ ਬਾਅਦ ਸਾਡੀ ਜਿਹੜੀ ਫੋਰਸ ਅੰਦਰ ਵਾਲੀ ਉੱਥੇ ਪਹੁੰਚ ਗਈ ਸੀ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਡਿਸਟ੍ਰਿਕਟ ਪੁਲਿਸ ਨੂੰ ਜੇਲ ਅਥਾਰਟੀ ਨੇ ਇਨਫੋਰਮ ਕੀਤਾ ਤੇ ਸਾਡੇ ਐਸਪੀ ਡੀ ਇਹ ਤੁਰੰਤ ਉੱਥੇ ਮੁੱਖ ਦੇ ਪਹੁੰਚੇ ਤੇ ਆ ਕੇ ਸਾਰੇ ਜਿਹੜੇ ਅੰਦਰ ਹਾਲਾਤ ਨੂੰ ਉਹਨਾਂ ਨੇ ਸੰਭਾਲਿਆ ਸਰ ਜੀ ਮਰੀ ਕਿਤੇ ਜੇਲ੍ਹ ਪੁਲਿਸ ਪ੍ਰਸ਼ਾਸਨ ਦੀ ਟੀਲ ਜਿਹੜਾ ਚਾਕੂ ਅੰਦਰ ਪਹੁੰਚ ਚੁੱਕੇ ਨੇ ਜੀ ਇਹ ਮੈਂ ਤੁਹਾਨੂੰ ਦੱਸਦਾ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਅੰਦਰ ਕਿਵੇਂ ਗਏ ਨੇ ਕੀ ਹੈ ਇਹਦੇ ਦਾ ਟਾਈਮ ਲੱਗੇਗਾ ਚੈੱਕ ਕਰਨੀ ਸਾਰੀ ਇਨਵੈਸਟੀਗੇਸ਼ਨ ਦੇ ਚ ਜਿਹੜੀ ਗੱਲ ਆਈ ਉਹ ਤੁਹਾਡੇ ਸਾਹਮਣੇ ਲਿਆਵਾਂਗੇ ਤੁਹਾਨੂੰ ਦੱਸਾਂਗੇ ਸਰ ਜੇਲ ਦੀ ਕਪੈਸਿਟੀ ਕਿੰਨੀ ਹੈ ਇਸ ਸਮੇਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਡਬਲ ਕਪੈਸਿਟੀ ਹੈ ਇਸ ਸਮੇਂ ਕੈਦੀਆਂ ਦੇ ਅੰਦਰ ਵੀ ਮੁਲਾਜ਼ਮ ਘਟ ਨੇ ਕਪੈਸਿਟੀ ਜ਼ਿਆਦਾ ਤੇ ਉਹਦੇ ਕਰਕੇ ਵੀ ਪਰਬੰਧ ਨਹੀਂ ਪਾ ਰਹੇ ਨਹੀਂ ਇਹਦੇ ਵਿੱਚ ਜੇਲ ਸੁਪਰਡੰਟ ਤੋਂ ਜਿਹੜਾ ਮੈਂ ਪੁੱਛਿਆ ਕਿ ਇਹਨਾਂ ਦੀ ਕਪੈਸਿਟੀ ਦੇ ਅਕੋਰਡਿੰਗਲੀ ਹੀ ਅੰਦਰ ਜਿਹੜੇ ਕੈਦੀ ਹੈ ਨੇ ਇਹਨਾਂ ਕੋਲ ਫੂਰ ਸੰਦਰ ਸਫੀਸ਼ੈਂਟ ਹੈ ਜਿੰਨੀ ਇਹਨਾਂ ਕੋਲ ਕੋਈ 15-20 ਬੰਦੇ ਜਿਹੜੇ ਘਟ ਨੇ ਆਲਰੇਡੀ ਇਹਨਾਂ ਨੇ ਲਿਖ ਕੇ ਭੇਜੇ ਹੋਏ ਨੇ ਉਹ ਵੀ ਇਹਨਾਂ ਨੂੰ ਮਿਲ ਜਾਣਗੇ ਕਿੰਨੇ ਕੈਦੀ ਨੇ ਜੇ ਅੰਦਰ ਕੈਦੀ ਅੰਦਰ ਮੇ 1080 1080 ਕੈਦੀ ਨੇ ਜੇਲ੍ਹ ਦੇ ਵਿੱਚ ਹੁੰਦਾ ਇਹ ਜੇਲ੍ਹ ਸੁਬਦ ਨੂੰ ਤੁਹਾਨੂੰ ਪੂਰੀ ਦੀ ਡਿਟੇਲ ਦੱਸਿਆ ਸਰ ਇੱਕ ਕ੍ਰਿਮੀਨਲ ਦੀ ਕਦੇ ਰਿਪੋਰਟ ਭੇਜੀ ਨਹੀਂ ਗਈ ਜਾਂ ਕਦੇ ਥ੍ਰੈਟ ਕੀਤਾ ਹੋਵੇ ਜਾਂ ਵੀ ਇਸ ਤਰੀਕੇ ਦੇ ਕ੍ਰਿਮੀਨਲ ਬੰਦੇ ਨੇ ਜਾਂ ਇਹਨਾਂ ਨੂੰ ਹੀ ਖਾਸ ਪ੍ਰਬੰਧ ਕਰਨਾ ਚਾਹੀਦਾ ਕਿਉਂਕਿ 6 ਦੇ 7 ਬੈਰਕ ਦੇ ਵਿੱਚੋਂ ਇਸ ਤਰੀਕੇ ਨਾਲ ਚੱਲੇ ਜਾਂਦੇ ਦੇਖੋ ਜਦੋਂ ਵੀ ਕੋਈ ਕੈਦੀ ਬਾਹਰ ਪੇਸ਼ੀ ਤੇ ਜਾਂਦਾ ਉਹ ਕਿਹੜੇ ਕੇਸ ਦੇ ਵਿੱਚ ਉਹਨੂੰ ਮੋਲਵੇ ਸੀਰੀਅਸ ਕੇਸ ਦੇ ਵਿੱਚ ਉਹਦੇ ਹਿਸਾਬ ਦੇ ਉੱਤੇ ਹੀ ਜਿਹੜੀ ਪੁਲਿਸ ਫੋਰਸੇ ਨਾਲੋਂ ਨੂੰ ਅੱਗੇ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਭੇਜਿਆ ਜਾਂਦਾ ਜੇਕਰ ਕੋਈ ਗੈਂਗਸਟਰ ਨੇ ਦੇ ਉਹਨਾਂ ਨੂੰ ਸਿਕਿਉਰਿਟੀ ਜਾਦੀ ਲਈ ਜਾਂਦੀ ਹੈ ਜੇ ਕੋਈ ਆਮ ਕੈਦੀ ਜੇ ਅਗਵਾਮ ਹਵਾਲਾਤੀ ਹੈ ਜਿਹੜਾ ਉਹ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਜਾਂਦਾ ਉਹਨਾਂ ਦਾ ਜਿਹੜਾ ਸਿਕਿਉਰਿਟੀ ਬੰਦੋਬਸਤ ਨੇ ਜਿਹੜੇ ਉਹ ਅਲੱਗ-ਅਲੱਗ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਨਾਲ ਔਰ ਬਲਕਿ ਦਾ ਸਾਡੇ ਕੋਲ ਪ੍ਰਿਜ਼ਨ ਵੈਨ ਨੇ ਜਿਹੜੀਆਂ ਹੈਗੀਆਂ ਅਸੀਂ ਉਹਨਾਂ ਦੇ ਵਿੱਚ ਬੜੇ ਹੀ ਪੂਰੀ ਫੂਲ ਪ੍ਰੂਫ ਸਕਿਉਰਿਟੀ ਨਾਲ ਇਹਨਾਂ ਨੂੰ ਜਿਹੜਾ ਲੈ ਕੇ ਜਾਣੇ। ਜਿਹੜਾ ਪਟਿਆਲੇ ਦਾਖਲ ਹੈ ਜੀ ਉਹਦੇ ਮਤਲਬ ਝਗੜਾ ਕੀ ਹੋਇਆ ਸੀ ਇਹਦਾ ਹੱਥੇ ਤੱਕ ਚਲਾ ਗਿਆ ਜੀ। ਇਹ ਜਿਹੜਾ ਹੁਣ ਤੁਹਾਨੂੰ ਦੱਸਿਆ ਕਿ ਇਹਨਾਂ ਦਾ 2-4 ਦਿਨ ਪਹਿਲਾਂ ਤਕਰਾਰ ਹੋਇਆ ਸੀ। ਕਿਸ ਗੱਲ ਤੋਂ ਹੋਇਆ ਜਿਹੜਾ ਹੱਥੇ ਤੱਕ ਬੰਗਿਆ ਜੀ। ਹੁਣ ਇਹਨਾਂ ਦੀ ਫਰਦਰ ਜਿਹੜੀ ਅੱਗੇ ਗੱਲ ਤੁਸੀਂ ਪੁੱਛ ਰਹੇ ਹੋ ਇਹ ਕਨਵੈਸਟੀਗੇਸ਼ਨ ਦਾ ਪਾਰਟ ਹੈ। ਇਨਵੈਸਟੀਗੇਸ਼ਨ ਤੇ ਜਦੋਂ ਸਾਡੇ ਕੋਲ ਬੰਦੇ ਬਾਹਰ ਆਉਣਗੇ ਅਸੀਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਜਾਵਾਂਗੇ ਪੁਲਿਸ ਰਿਮਾਂਡ ਤੇ। ਉਦੋਂ ਗੱਲ ਸਾਰੀ ਸਾਹਮਣੇ ਆ ਜਾਏਗੀ। ਜਿੰਮੇਵਾਰੀ ਲੇਕਿਨ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਜੇਦੂ ਹੋਈ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਇਨਵੈਸਟੀਗੇਸ਼ਨ ਮਰਡਰ ਕੇਸਾਂ ਦੀ ਵਿੱਚ ਹੀ ਹੈ ਇਹਦੀ ਜਿਹੜੀ ਜਾਂਚ ਹੁੰਦੀ ਹੈ ਉਹਦਾ ਟੈਂਪਲੇਟ ਨਹੀਂ ਦਿੱਤਾ ਜਾਂਦਾ ਇਹਦੇ ਵਿੱਚ ਤੁਹਾਨੂੰ ਦੱਸਿਆ ਕਿ ਜੁਡੀਸ਼ੀਅਲ ਇਨਕੁਆਰੀ ਹੋ ਰਹੀ ਹੈ ਭੁੱਲਰ ਸਾਹਿਬ ਜੁਡੀਸ਼ੀਅਲ ਇਨਕੁਆਰੀ ਹੋ ਰਹੀ ਹੈ ਇਹਦੇ ਨਾਲ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜੇ 10 ਬੰਦਿਆਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਨਾਂ ਚ ਗੈਂਗਸਟਰ ਕਿੰਨੇ ਨੇ ਜੀ ਕਿਹੜੀ ਕਿਹੜੀ ਕੈਟਾਗਰੀ ਦੇ ਨੇ ਇਹਨਾਂ ਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ 6 ਬੰਦਿਆਂ ਦੇ ਉੱਤੇ ਮਰਡਰ ਦੇ ਪਰਚੇ ਦਰਜ ਨੇ ਇਹਨਾਂ ਚ ਉਹ ਗੈਂਗਸਟਰ ਕੋਈ ਨਹੀਂ ਹੈਗਾ ਇਨਾਂ ਦੀਆਂ ਆਪਣੀਆਂ ਇੰਡੀਵਿਜੂਅਲ ਦੁਸ਼ਮਣੀਆਂ ਸਨ ਕੋਈ ਕਿਸੇ ਨਾਲ ਦੁਸ਼ਮਣੀ ਸੀ ਕੋਈ ਕਿਸੇ ਨਾਲ ਦੁਸ਼ਮਣੀ ਸੀ ਉਹਨਾਂ ਦੇ ਵਿੱਚ ਇਹਨਾਂ ਨੇ ਬੰਦੇ ਮਾਰੇ ਸੀ ਤੇ ਉਹ ਬੰਦੇ ਹੀ ਇੱਥੇ ਕਿਸੇ ਤੇ ਦੋ ਮਰਡਰ ਦੇ ਪਰਚੇ ਦਰਜ ਨੇ ਕਿਸੇ ਤੇ ਇੱਕ ਏ ਕਿਸੇ ਤੇ 307 ਦੇ ਵੀ ਆਏ ਨੇ ਇਹ ਦੱਸਿਆ ਜਾ ਰਿਹਾ ਦੋ ਬੰਦਿਆਂ ਨੂੰ ਮਿਲ ਜਮ ਹੈ ਜਿਹਦੇ ਤੇ 30 ਦੇ ਕਰੀਬ ਪਰਚੇ ਦਰਜ ਨੇ ਉਹਦੇ ਤੇ ਮਰਡਰ ਦੇ ਮੇਰੇ ਖਿਆਲ ਤੋਂ ਤਿੰਨ ਪਰਚੇ ਦਰਜ ਨੇ ਹੁੰਦੇ ਇਥੇ ਬਾਕੀ ਹੁਣ ਜਦੋਂ ਬਾਹਰ ਲੈ ਕੇ ਆਵਾਂਗੇ ਅਸੀਂ ਰਿਮਾਂਡ ਤੇ ਹੋਰ ਡਿਟੇਲ ਚ ਪੁੱਛ ਕੁਝ ਕਰਾਂਗੇ ਜਿਹੜਾ ਸ਼ਹਾਵਾਜ ਨਾਮ ਦਾ ਮੁੰਡਾ ਪਟਿਆਲੇ ਤੇ ਜ਼ਖਮੀ ਆ ਜੀ ਉਹਦੇ ਮੰਤਰਾ ਦਾ ਦੋਸ਼ ਹੈ ਕਿ ਮੈਨੂੰ ਹਜੇ ਕੋਈ ਇਨਫੋਰਮ ਨਹੀਂ ਕੀਤਾ ਗਿਆ ਤੇ ਉਹ ਕਹਿ ਰਹੇ ਨੇ ਕਿ ਮੈਨੂੰ ਕੋਈ ਸੁਨੇਹਾ ਨਹੀਂ ਹੁਣ ਤੱਕ ਲਗਾਇਆ ਗਿਆ ਕੱਲ ਸ਼ਾਮ 7 ਵਜੇ ਤੋਂ ਨਹੀਂ ਹੁਣ ਤੱਕ ਕੋਈ ਮਿਲਣ ਦੇ ਰਹੇ ਮੈਨੂੰ ਦੇਖੋ ਜਿਹੜੇ ਜਿਹੜੇ ਬੰਦੇ ਜ਼ਖਮੀ ਨੇ ਉਹ ਅਸੀਂ ਥਰੂ ਐਸਐਸਪੀ ਜਿਹੜਾ ਇਨਫਰਮੇਸ਼ਨ ਦਿੱਤੀ ਹੈ ਇੱਕ ਬੰਦਾ ਮਲੇਰਕੋਟਲੇ ਦਾ ਹੈਗਾ ਉਹਨਾਂ ਦੇ ਪੇਰੈਂਟਸ ਨੂੰ ਇਨਫਰਮੇਸ਼ਨ ਦਿੱਤੀ ਹੋਈ ਉਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਮਿਲਣ ਗ ਇੱਕ ਦਾ ਪਰਿਵਾਰ ਕੋਈ ਇੱਥੇ ਵੀ ਆਇਆ ਹੋਇਆ ਉਹਨਾਂ ਦੇ ਇੱਥੇ ਜਿਹੜਾ ਹੈਗਾ ਉਹਨੂੰ ਨਾਲ ਰਜਿੰਦਰਾ ਹਸਪੀਟਲ ਦੇ ਪੇਜ ਕੀ ਉਹਨਾਂ ਨਾਲ ਪਰੋਪਰ ਮਲਾਵਾ ਪਰਿਵਾਰ ਪਰਿਵਾਰ ਨੂੰ ਮਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਪਰਿਵਾਰ ਵਾਲੇ ਜਦੋਂ ਮਰਜ਼ੀ ਜਾ ਕੇ ਜਿਹੜੇ ਇੰਜਰਡ ਨੇ ਉੱਥੇ ਉਹਨਾਂ ਨੂੰ ਸਾਡੀ ਜਿਹੜੀ ਗਾਰਡ ਲੱਗੀ ਏ ਉਹ ਹਾਲਚਲ ਪੁੱਛਣ ਲਈ ਨਾਲ ਮਲਾ ਸਕਦਾ ਚਲੋ ਕਹਿੰਦੇ ਪਹਿਲਾਂ ਵੀ ਪੁਲਸ ਮਲਾਜਮਾਂ ਵੱਲੋਂ ਕੁੰਦਮਾਰ ਕੀਤੀ ਗਈ ਮੈਂ ਦਰਖਾਸਤ ਦਿੱਤੀ ਸੀ ਪਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜੀ ਚੀਜ਼ ਦਾ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈ ਉਹਦੇ ਬਾਰੇ ਮੈਂ ਕੋਈ ਕਮੈਂਟਸ ਕਰਾਂਗਾ